ਛੋਟਾ ਭਰਾ ਮਨਾ ਰਿਹਾ ਸੀ ਪਰਿਵਾਰ ਨਾਲ ਆਪਣਾ ਜਨਮ ਦਿਨ, ਵੱਡੇ ਭਰਾ ਨੇ ਮੌਕੇ ਤੇ ਪਹੁੰਚ ਕੇ ਕਰ ਦਿੱਤਾ ਆ ਕੰਮ। ਅਕਸਰ ਹੀ ਕਿਹਾ ਜਾਂਦਾ ਹੈ ਕਿ ਨਾਲ ਦੇ ਜੰਮੇ ਭੈਣ ਭਰਾਵਾਂ ਦਾ ਮਾਂ-ਪਿਓ ਜਿੰਨਾ ਸਹਾਰਾ ਹੁੰਦਾ ਏ, ਪਰ ਹੁਣ ਦੋ ਭਰਾਵਾਂ ਦੀ ਇੱਕ ਵੱਖਰੀ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟਾ ਭਰਾ ਜਨਮ ਦਿਨ ਦਾ ਕੇਕ ਕੱਟਦਾ ਦਿਖਾਈ ਦੇ ਰਿਹਾ ਏ ਅਤੇ ਵੱਡਾ ਭਰਾ ਉਸ ਨੂੰ ਆ ਕੇ ਜੱਫੀ ਪਾ ਲੈਂਦਾ ਏ। ਦਰਅਸਲ ਛੋਟਾ ਭਰਾ ਵਿਆਹ ਹੋਣ ਤੋਂ ਬਾਅਦ ਘਰ ਵਿੱਚ ਕਲੇਸ਼ ਰਹਿਣ ਕਰਕੇ ਵੱਡੇ ਭਰਾ ਤੋਂ ਅੱਡ ਹੋ ਗਿਆ ਸੀ ਅਤੇ ਬਿਲਕੁਲ ਹੀ ਰਿਸ਼ਤਾ ਤੋੜ ਦਿੱਤਾ ਸੀ ਅਤੇ ਬੁਲਾਉਣਾ ਵੀ ਛੱਡ ਦਿੱਤਾ ਸੀ। ਪਰ ਵੱਡਾ ਭਰਾ ਆਪਣੇ ਛੋਟੇ ਭਰਾ ਦੇ ਜਨਮ ਦਿਨ ਵਾਲੇ ਦਿਨ ਮੌਕੇ ਤੇ ਪਹੁੰਚ ਕੇ ਆਪਣੇ ਛੋਟੇ ਭਰਾ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦਾ ਏ। ਛੋਟਾ ਭਰਾ ਵੀ ਉਸ ਨੂੰ ਗਲ ਲਾ ਕੇ ਬਹੁਤ ਹੀ ਭਾਵੁਕ ਹੋ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਵੀਰੇ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦੇ। ਮੈਂ ਤੀਵੀਆਂ ਦੀ ਲੜਾਈ ਪਿੱਛੇ ਲੱਗ ਕੇ ਤੇਰੇ ਤੋਂ ਰਿਸ਼ਤਾ ਤੋੜ ਲਿਆ, ਪਰ ਤੇਰਾ ਤਾਂ ਮੈਨੂੰ ਰੱਬ ਜਿੰਨਾ ਸਹਾਰਾ ਸੀ। ਸੋ ਜੇ ਛੋਟੇ ਨੇ ਗਲਤੀ ਕੀਤੀ ਤਾਂ ਵੱਡੇ ਨੇ ਗਲਤੀ ਨੂੰ ਮਾਫ ਕਰਕੇ ਆਪਣੇ ਪਰਿਵਾਰ ਨੂੰ ਫਿਰ ਤੋਂ ਇੱਕ ਕਰ ਲਿਆ। ਸੋ ਕੀ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਇੱਕ ਦੂਜੇ ਤੋਂ ਵੱਖ ਹੋਣਾ ਚਾਹੀਦਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।